ਯਿਸੂ ਮੁਕਤੀ ਦਾਤਾ, ਯਿਸੂ ਮੁਕਤੀ ਦਾਤਾ, ਯਿਸੂ ਮੁਕਤੀ ਦਾਤਾ, ਕਰ ਦੇਗਾ ਤੁਮਕੋ ਰਿਹਾ। ਯਿਸੂ ਮੁਕਤੀ ਦਾਤਾ, ਯਿਸੂ ਮੁਕਤੀ ਦਾਤਾ, ਯਿਸੂ ਮੁਕਤੀ ਦਾਤਾ, ਕਰ ਦੇਗਾ ਤੁਮਕੋ ਰਿਹਾ।
ਖੁਸ਼ਖਬਰੀ ਦੇ ਇਸ ਨਵੇਂ ਭਾਗ ਦੇ ਵਿੱਚ ਮੈਂ ਤੁਹਾਡਾ ਬਹੁਤ ਸਵਾਗਤ ਕਰਦਾ ਹਾਂ। ਮੇਰੇ ਪਿਆਰੇ ਭਾਈ ਭੈਣੋ, ਪਵਿੱਤਰ ਬਾਈਬਲ ਵਿੱਚ ਮੱਤੀ ਦੀ ਅੰਜੀਲ 7 ਅਧਿਆਏ ਉਸ ਦੀ 7 ਆਇਤ ਵਿੱਚ ਇਸ ਤਰ੍ਹਾਂ ਲਿਖਿਆ ਹੈ, ਮੰਗੋ ਤਾਂ ਤੁਹਾਨੂੰ ਦਿੱਤਾ ਜਾਵੇਗਾ, ਢੂੰਡੋ ਤਾਂ ਤੁਹਾਨੂੰ ਲੱਭੇਗਾ, ਖੜਕਾਓ ਤਾਂ ਤੁਹਾਡੇ ਲਈ ਖੋਲ੍ਹਿਆ ਜਾਵੇਗਾ। ਮੰਗੋ ਤਾਂ ਤੁਹਾਨੂੰ ਦਿੱਤਾ ਜਾਵੇਗਾ। ਪਰਮੇਸ਼ਰ ਪੁੱਤਰ ਦਾ ਇਹ ਕਹਿਣਾ ਹੈ। ਅਸੀਂ ਕੀ ਮੰਗਣਾ ਚਾਹਾਂਗੇ? ਕੋਈ ਆਪਣੇ ਲਈ ਚੰਗੀ ਸਿਹਤ ਦੀ ਕਾਮਨਾ ਕਰਦਾ ਹੈ, ਕੋਈ ਧਨ ਸੰਪਤੀ ਦੀ ਕਾਮਨਾ ਕਰਦਾ ਹੈ, ਕੋਈ ਆਪਣੇ ਚੰਗੇ ਵਿਵਾਹਿਕ ਜੀਵਨ ਦੀ ਕਾਮਨਾ ਕਰਦਾ ਹੈ ਤੇ ਕੋਈ ਚੰਗੀ ਨੌਕਰੀ ਅਤੇ ਉੱਨਤੀ ਦੀ ਕਾਮਨਾ ਕਰਦਾ ਹੈ। ਪਰੰਤੂ ਮਨੁੱਖ ਦੀ ਸਭ ਤੋਂ ਵੱਡੀ ਜ਼ਰੂਰਤ ਹੈ ਅੱਜ ਪਾਪ ਦੀ ਮਾਫੀ। ਪਾਪ ਦੇ ਕਾਰਨ ਮਨੁੱਖ ਪਰਮੇਸ਼ਰ ਦਾ ਬੈਰੀ ਬਣ ਬੈਠਾ ਹੈ। ਉਸ ਦੀਆਂ ਆਗਿਆਵਾਂ ਦਾ ਉਹ ਉਲੰਘਣ ਕਰਦਾ ਹੈ। ਉਹ ਆਪਣੇ ਨਾਲ ਦੇ ਮਨੁੱਖਾਂ ਦੇ ਨਾਲ ਦੁਰਵਿਵਹਾਰ ਪ੍ਰਗਟ ਕਰਦਾ ਹੈ। ਪਾਪ ਦੇ ਕਾਰਨ ਉਹ ਪਰਮੇਸ਼ਰ ਦੇ ਕ੍ਰੋਧ ਨੂੰ ਆਪਣੇ ਜੀਵਨ ਦੇ ਵਿੱਚ ਕਮਾ ਰਿਹਾ ਹੈ ਅਤੇ ਉਸ ਦੇ ਲਈ ਪਰਮੇਸ਼ਰ ਦੇ ਦੁਆਰਾ ਠਹਿਰਾਈ ਗਈ ਸਜ਼ਾ, ਪਿਆਰੋ, ਨਰਕ ਹੈ। ਪਰੰਤੂ ਪਰਮੇਸ਼ਰ ਪ੍ਰੇਮੀ ਪਰਮੇਸ਼ਰ ਹੈ ਔਰ ਉਸਨੇ ਮਨੁੱਖਾਂ ਦੇ ਲਈ ਇੱਕ ਉਪਾਅ ਕੀਤਾ ਹੈ ਜੋ ਪ੍ਰਭੂ ਯੀਸ਼ੂ ਮਸੀਹ ਜੀ ਦੇ ਵਿੱਚ ਪ੍ਰਗਟ ਹੈ। ਪ੍ਰਭੂ ਯੀਸ਼ੂ ਮਸੀਹ ਜੀ ਨੇ ਸੰਪੂਰਨ ਮਨੁੱਖਾਂ ਦੇ ਪਾਪਾਂ ਦੇ ਸਜ਼ਾ ਨੂੰ ਉਸ ਕਲਵਰੀ ਦੀ ਕਰੂਸ ਦੇ ਉੱਤੇ ਆਪਣੇ ਉੱਪਰ ਸਹਿ ਲਿਆ, ਤਾਂ ਕਿ ਜੋ ਕੋਈ ਵੀ ਉਹਨਾਂ ਦੇ ਉੱਤੇ ਵਿਸ਼ਵਾਸ ਕਰੇ ਉਹ ਮੁਕਤੀ ਪ੍ਰਾਪਤ ਕਰ ਸਕੇ। ਜੋ ਕੋਈ ਅੱਜ ਆਪਣੇ ਮਨ ਦੇ ਵਿੱਚ ਪ੍ਰਭੂ ਯੀਸ਼ੂ ਮਸੀਹ ਜੀ ਦੇ ਉੱਤੇ ਵਿਸ਼ਵਾਸ ਕਰਦੇ ਹੋਏ ਪਰਮੇਸ਼ਰ ਦੇ ਕੋਲ ਆਉਂਦਾ ਹੈ, ਪਰਮੇਸ਼ਰ ਉਸ ਦੇ ਪਾਪਾਂ ਦੇ ਮਾਫੀ ਉਸ ਦੇ ਜੀਵਨ ਦੇ ਵਿੱਚ ਦਿੰਦਾ ਹੈ ਅਤੇ ਉਸ ਨੂੰ ਆਪਣੀ ਸੰਤਾਨ ਬਣਾ ਲੈਂਦਾ ਹੈ। ਪ੍ਰਭੂ ਯੀਸ਼ੂ ਮਸੀਹ ਜੀ ਨੇ ਕਿਹਾ ਕਿ ਮੰਗੋ ਤਾਂ ਤੁਹਾਨੂੰ ਦਿੱਤਾ ਜਾਏਗਾ। ਪਿਆਰੋ, ਕੀ ਤੁਸੀਂ ਅੱਜ ਵਿਸ਼ਵਾਸ ਦੇ ਨਾਲ ਪਰਮੇਸ਼ਰ ਦੇ ਅੱਗੇ ਜਾ ਕੇ ਪ੍ਰਭੂ ਯੀਸ਼ੂ ਮਸੀਹ ਜੀ ਦੇ ਵਿੱਚ ਆਪਣੇ ਪਾਪਾਂ ਦੀ ਮਾਫੀ ਮੰਗਣ ਦੇ ਲਈ ਤਿਆਰ ਹੋ? ਪਿਆਰੋ, ਤੁਸੀਂ ਅੱਜ ਇਸ ਪਾਪਾਂ ਦੀ ਮਾਫੀ ਨੂੰ ਮੰਗਣ ਤੋਂ ਪਿੱਛੇ ਕਿਉਂ ਹਟ ਰਹੇ ਹੋ? ਪ੍ਰਭੂ ਤੁਹਾਨੂੰ ਅੱਜ ਮੌਕਾ ਦੇ ਰਿਹਾ ਹੈ। ਪ੍ਰਭੂ ਤੁਹਾਡੀ ਸਹਾਇਤਾ ਕਰੇ। ਧੰਨਵਾਦ।